ਭਾਖੜਾ ਡੈਮ ਦੀ ਵਿਸ਼ਾਲ ਗੋਬਿੰਦ ਸਾਗਰ ਝੀਲ 'ਚ 2 ਮਹੀਨੇ ਦੇ ਪ੍ਰਜਨਨ ਕਾਲ ਦੇ ਚਲਦੇ ਮੱਛੀਆਂ ਫੜਨ ਦੀ ਪਾਬੰਦੀ ਹੁੰਦੀ ਹੈ। ਭਾਖੜਾ ਡੈਮ 65 ਕਿਲੋਮੀਟਰ ਲੰਬੀ ਵਿਸ਼ਾਲ ਗੋਬਿੰਦ ਸਾਗਰ ਝੀਲ ਤੋਂ ਬਿਜਲੀ ਉਤਪਾਦਨ ਦੇ ਨਾਲ-ਨਾਲ ਮੱਛੀ ਪਾਲਣ ਦਾ ਧੰਦਾ ਵੀ ਬਹੁਤ ਵਧੀਆ ਦੱਸਿਆ ਜਾ ਰਿਹਾ ਹੈ। ਗੋਬਿੰਦ ਸਾਗਰ ਝੀਲ 'ਚ ਚਾਰੋਂ ਤਰਫ ਇੱਕ ਵਾਰ ਫਿਰ ਸੈਂਕੜੇ ਮਛੇਰਿਆਂ ਦੀਆਂ ਛੋਟੀਆਂ-ਛੋਟੀਆਂ ਕਿਸ਼ਤੀਆਂ ਮੱਛੀਆਂ ਫੜਨ ਲਈ ਫਿਰ ਤੋਂ ਸ਼ੁਰੂ ਹੋ ਗਈਆਂ ਨੇ। ਗੋਬਿੰਦ ਸਾਗਰ ਝੀਲ ਤੋਂ ਤਕਰੀਬਨ 150 ਕੁਇੰਟਲ ਮੱਛੀਆਂ ਫੜੀਆਂ ਗਈਆਂ ਨੇ ਤੇ ਫੜੀਆਂ ਗਈਆਂ ਮੱਛੀਆਂ 'ਚ ਸਿਲਵਰ, ਕਤਲਾ, ਸਾਂਗੜਾ ਨਸਲ ਸ਼ਾਮਿਲ ਹੈ। ਪਹਿਲੇ ਦਿਨ 25 ਕੁਇੰਟਲ ਦੇ ਕਰੀਬ ਭਾਖੜਾ ਤੋਂ ਅਤੇ 100 ਕੁਇੰਟਲ ਦੇ ਕਰੀਬ ਕਤਲਾ ਮੱਛੀ ਲਠਿਆਨੀ ਏਰੀਆ ਤੋਂ ਫੜੀਆਂ ਗਈਆਂ ਨੇ। ਇਹ ਮੱਛੀਆਂ 4-5 ਸਾਲ ਬਾਅਦ ਐਨੀ ਤਾਦਾਦ 'ਚ ਆਈਆਂ ਨੇ ਤੇ ਹੁਣ ਇਹਨਾਂ ਨੂੰ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ, ਚੇਨਈ, ਗੁਹਾਟੀ, ਅਸਾਮ, ਕੋਲਕਾਤਾ ਤੱਕ ਲਿਜਾਇਆ ਜਾਵੇਗਾ, ਕਿਉਂਕਿ ਗੋਬਿੰਦ ਸਾਗਰ ਝੀਲ ਦੀਆਂ ਮੱਛੀਆਂ ਪੰਜਾਬ 'ਚ ਹੀ ਨਹੀਂ ਬਲਕਿ ਪੂਰੇ ਦੇਸ਼ 'ਚ ਮਸ਼ਹੂਰ ਨੇ, ਜਿਸ ਕਰਕੇ ਇਸ ਦੀ ਸਭ ਤੋਂ ਵੱਧ ਮੰਗ ਰਹਿੰਦੀ ਹੈ।
ਮੱਛੀ 2 ਮਹੀਨੇ ਜੂਨ ਜੁਲਾਈ ਬੰਦ ਹੁੰਦੀ ਹੈ ਜੀ, ਤੇ ਅੱਜ 1 ਅਗਸਤ ਨੂੰ ਖੁੱਲੀ, 2 ਮਹੀਨੇ ਬਾਅਦ ਮੱਛੀ ਖੁੱਲੀ ਹੈ। ਇਹ ਮੱਛੀ ਭਾਖੜਾ ਡੈਮ ਤੋਂ ਆਉਂਦੀ ਹੈ। ਪਿਛਲੇ ਸਾਲ ਨਾਲੋਂ ਮੱਛੀ ਹੈ ਕਿ ਬਹੁਤ ਘੱਟ ਆਈ, ਭਾਖੜਾ ਡੈਮ ਤੋਂ ਨਿਕਲੀ ਹੈ। 20-25 ਕੁਇੰਟਲ ਮੱਛੀ ਨਿਕਲੀ ਸਾਰੀ, ਜਦ ਕਿ ਲਠਿਆਣੀ ਸੁਸਾਇਟੀ ਵਿੱਚ ਇਸ ਵਾਰ 100 ਕੁਇੰਟਲ ਕਤਲਾ ਦੇ ਕਰੀਬ 100 ਕੁਇੰਟਲ ਕਤਲਾ ਨਿਕਲਿਆ ਹੈ, ਜੋ ਕਿ ਘੱਟੋ ਘੱਟ 4-5 ਸਾਲ ਦੇ ਬਾਅਦ ਨਿਕਲਿਆ ਹੈ ਕਤਲਾ। ਇਹ ਜਿਹੜੀ ਮੱਛੀ ਹੈ ਹੁਣ ਦਿੱਲੀ ਜਾਏਗੀ, ਦਿੱਲੀ ਤੋਂ ਅੱਗੇ ਪੈਕਿੰਗ ਹੋ ਕੇ ਗੁਹਾਟੀ, ਅਸਾਮ ਵਗੈਰਾ ਜਾਏਗੀ।
Spokesman ਟੀਵੀ ਦੇ ਲਈ ਨੰਗਲ ਤੋਂ ਕੁਲਵਿੰਦਰ ਪਾਟੀਆ ਦੀ ਰਿਪੋਰਟ।